ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹਿਲਾ ਤੀਜਾ। ਅਤੁੱਲ ਕਿਉ ਤੋਲਿਆ ਜਾਏ, ਦੂਜਾ ਹੋਏ ਤਾਂ ਸੋਝੀ ਪਾਏ। ਹੇ ਭਾਈ, ਪਰਮਾਤਮਾ ਦੀ ਹਸਤੀ ਨੂੰ ਮਿਣਿਆ ਨਹੀਂ ਜਾ ਸਕਦਾ, ਉਸ ਦੇ ਬਰਾਬਰ ਕੋਈ ਹੋਏ ਤਾਂ ਹੀ ਕਿਹਾ ਜਾ ਸਕਦਾ, ਪਰ ਨਹੀਂ ਹੈ। ਤਿਸ ਤੇ ਦੂਜਾ ਨਾਹੀ ਕੋਏ, ਤਿਸ ਦੀ ਕੀਮਤ ਕੀਕੂ ਹੋਏ। ਪਰਮਾਤਮਾ ਤੋਂ ਵੱਖਰਾ ਕੋਈ ਨਹੀਂ, ਪ੍ਰਭੂ ਦੀ ਕੀਮਤ ਬਿਆਨ ਨਹੀਂ ਹੋ ਸਕਦੀ। ਗੁਰ ਪ੍ਰਸਾਦ ਵਸੈ ਮਨ ਆਏ, ਤਾ ਕੋ ਜਾਣੈ ਦੁਬਿਧਾ ਜਾਏ। ਗੁਰੂ ਕਿਰਪਾ ਨਾਲ ਹੀ ਮਨ 'ਚ ਪ੍ਰਭੂ ਆ ਵਸਦਾ, ਤਾਂ ਹੀ ਅੰਦਰ ਦੀ ਦੁਬਿਧਾ ਮੁੱਕਦੀ। ਰਹਾਉ। ਆਪ ਸਰਾਫ ਕਸਵੱਟੀ ਲਾਏ, ਆਪੇ ਪਰਖੇ ਆਪ ਚਲਾਏ। ਪ੍ਰਭੂ ਆਪ ਹੀ ਸਰਾਫ ਹੈ, ਭਾਵ ਕਿ ਪਰਖਣ ਵਾਲਾ, ਆਪ ਹੀ ਕਸਵੱਟੀ ਲਾਉਂਦਾ ਤੇ ਆਪ ਹੀ ਇਸ ਸੰਸਾਰ ਨੂੰ ਤੋਰਦਾ ਹੈ। ਆਪੇ ਤੋਲੇ ਪੂਰਾ ਹੋਏ, ਆਪੇ ਜਾਣੈ ਏਕੋ ਸੋਏ। ਪ੍ਰਭੂ ਆਪ ਹੀ ਜਾਂਚਦਾ ਪਰਖਦਾ ਤੇ ਆਪ ਹੀ ਪੂਰਾ ਉਤਰਦਾ ਹੈ ਉਸ ਦੀ ਮਿਹਰ ਨਾਲ, ਤੇ ਆਪੇ ਜਾਣੈ ਏਕੋ ਸੋਏ। ਪਰਮਾਤਮਾ ਆਪ ਹੀ ਆਪਣੀ ਖੇਡ ਨੂੰ ਜਾਣਦਾ ਹੈ। ਮਾਇਆ ਕਾ ਰੂਪ ਸਭ ਤਿਸ ਤੇ ਹੋਏ, ਜਿਸਨੂੰ ਮਿਲੇ ਸੋ ਨਿਰਮਲ ਹੋਏ। ਤੇ ਮਾਇਆ ਦੀ ਸਾਰੀ ਹੋਂਦ ਉਸ ਪਰਮਾਤਮਾ ਤੋਂ ਹੀ ਬਣੀ ਹੈ। ਜਿਸ ਨੂੰ ਪ੍ਰਭੂ ਆਪਣੇ ਨਾਲ ਮਿਲਾਉਂਦਾ ਹੈ, ਉਹੀ ਨਿਰਮਲ ਬਣਦਾ ਹੈ। ਜਿਸਨੂੰ ਲਾਏ ਲੱਗੈ ਤਿਸ ਆਏ, ਸਭ ਸੱਚ ਦਿਖਾਲੇ ਤਾ ਸੱਚ ਸਮਾਏ। ਜਿਸ ਮਨੁੱਖ ਨੂੰ ਪ੍ਰਭੂ ਆਪਣੇ ਨਾਲ ਜੋੜਦਾ ਹੈ, ਉਹੀ ਜੁੜਦਾ ਹੈ। ਜਿਸ ਨੂੰ ਮਾਇਆ ਨਾਲ ਜੋੜਦਾ, ਉਹ ਮਾਇਆ ਨਾਲ ਜੁੜਿਆ ਰਹਿੰਦਾ। ਜਿਸ ਤੇ ਮਿਹਰ ਦੀ ਨਿਗਾਹ ਕਰਦਾ, ਉਸ ਨੂੰ ਸਭ ਸੱਚ ਦਿਸ ਪੈਂਦਾ ਹੈ। ਆਪੇ ਲਿਵ ਧਾਤ ਹੈ ਆਪੇ, ਆਪ ਬੁਝਾਏ ਆਪੇ ਜਾਪੇ। ਪ੍ਰਭੂ ਆਪ ਹੀ ਆਪਣੇ ਚਰਨਾਂ 'ਚ ਮਗਨ ਕਰਨ ਵਾਲਾ ਹੈ, ਆਪ ਹੀ ਮਾਇਆ 'ਚ ਮੇੜਨ ਵਾਲਾ ਹੈ, ਆਪ ਹੀ ਜੀਵਨ ਸੂਝ ਬਖਸ਼ਣ ਵਾਲਾ ਹੈ ਤੇ ਆਪ ਹੀ ਨਾਮ ਜਪਾਉਣ ਵਾਲਾ ਹੈ। ਆਪੇ ਸਤਿਗੁਰ ਸ਼ਬਦ ਹੈ ਆਪੇ, ਨਾਨਕ ਆਖ ਸੁਣਾਏ ਆਪੇ। ਪ੍ਰਭੂ ਆਪ ਹੀ ਗੁਰੂ ਹੈ, ਆਪ ਹੀ ਗੁਰੂ ਦਾ ਸ਼ਬਦ ਹੈ। ਨਾਨਕ ਪ੍ਰਭੂ ਆਪ ਹੀ ਗੁਰੂ ਦਾ ਸ਼ਬਦ ਉਚਾਰ ਕੇ ਹੋਰਨਾਂ ਨੂੰ ਸੁਣਾਉਂਦਾ ਹੈ। ਬਿਲਾਵਲ ਮਹਿਲਾ ਤੀਜਾ। ਸਾਹਿਬ ਤੇ ਸੇਵਕ ਸੇਵ ਸਾਹਿਬ ਤੇ, ਕਿਆ ਕੋ ਕਹੈ ਬਹਾਨਾ। ਐਸਾ ਇੱਕ ਤੇਰਾ ਖੇਲ ਬਣਿਆ ਹੈ, ਸਭ ਮੈ ਏਕ ਸਮਾਨਾ। ਹੇ ਭਾਈ, ਮਾਲਕ ਪ੍ਰਭੂ ਦੀ ਮਿਹਰ ਨਾਲ ਹੀ ਕੋਈ ਮਨੁੱਖ ਉਸ ਦਾ ਭਗਤ ਬਣਦਾ ਹੈ ਤੇ ਕੋਈ ਪ੍ਰਭੂ ਉਹਦੇ ਨਾਲ ਜੁੜਦਾ ਹੈ, ਤੇ ਮਾਲਕ ਪ੍ਰਭੂ ਦੀ ਕਿਰਪਾ ਨਾਲ ਹੀ ਸੇਵਾ ਭਗਤੀ ਭਾਈ ਪ੍ਰਾਪਤ ਹੁੰਦੀ। ਐਸਾ ਇੱਕ ਤੇਰਾ ਖੇਲ ਬਣਿਆ ਹੈ ਪ੍ਰਭੂ, ਤੇਰਾ ਇੱਕ ਅਚਰਜ ਤਮਾਸ਼ਾ ਬਣਿਆ ਹੋਇਆ ਹੈ ਕਿ ਤੂੰ ਸਭ ਜੀਵਾਂ 'ਚ ਰਮਿਆ ਹੋਇਆ। ਸਤਿਗੁਰ ਪਰਚੈ ਹਰਨਾਮ ਸਮਾਨਾ। ਜਿਸ ਕਰਮ ਹੋਵੈ ਸੋ ਸਤਿਗੁਰ ਪਾਏ, ਅਨਦਿਨ ਲਾਗੈ ਸਹਿਜ ਧਿਆਨਾ। ਰਹਾਉ। ਹੇ ਭਾਈ, ਜਿਹੜਾ ਮਨੁੱਖ ਗੁਰੂ ਦੀ ਕਿਰਪਾ ਨਾਲ ਨਾਮ ਜਪਣ 'ਚ ਗਿੱਝ ਜਾਂਦਾ, ਉਹ ਪ੍ਰਭੂ ਨਾਮ 'ਚ ਲੀਨ ਰਹਿੰਦਾ ਹੈ। ਭਾਈ, ਜਿਸ ਉੱਤੇ ਗੁਰੂ ਦੀ ਬਖਸ਼ਿਸ਼ ਹੁੰਦੀ ਹੈ, ਉਹਨੂੰ ਸਤਿਗੁਰੂ ਦੀ ਪ੍ਰਾਪਤੀ ਹੁੰਦੀ, ਉਹਦਾ ਨਾਮ ਹੀ ਜੁੜਿਆ ਰਹਿੰਦਾ। ਰਹਾਉ। ਕਿਆ ਕੋਈ ਤੇਰੀ ਸੇਵਾ ਕਰੇ, ਕਿਆ ਕੋ ਕਰੇ ਅਭਿਮਾਨਾ। ਜਬ ਆਪਣੀ ਜੋਤ ਖਿੰਚੈ ਤੂੰ ਸੁਆਮੀ, ਤਬ ਕੋਈ ਕਰੋ ਦਿਖਾ ਵਖਿਆਨਾ। ਹੇ ਪ੍ਰਭੂ, ਆਪਣੇ ਉੱਤਮ ਨਾਲ ਕੋਈ ਮਨੁੱਖ ਤੇਰੀ ਸੇਵਾ ਭਗਤੀ ਨਹੀਂ ਕਰ ਸਕਦਾ, ਕੋਈ ਮਨੁੱਖ ਅਜਿਹਾ ਕੋਈ ਮਾਨ ਨਹੀਂ ਕਰ ਸਕਦਾ। ਹੇ ਮਾਲਕ ਪ੍ਰਭੂ, ਜਦੋਂ ਤੂੰ ਜੀਵਾਂ ਅੰਦਰ ਤੂੰ ਜੋਤ ਖਿੱਚ ਲੈਨਾ, ਫਿਰ ਕੋਈ ਕੀ ਕਰ ਸਕਦਾ? ਕੁਛ ਨਹੀਂ ਕਰ ਸਕਦਾ। ਆਪੇ ਗੁਰ ਚੇਲਾ ਹੈ ਆਪੇ, ਆਪੇ ਗੁਣੀ ਨਿਧਾਨਾ। ਜਿਉ ਆਪ ਚਲਾਏ ਤਿਵੈ ਕੋਈ ਚਾਲੈ, ਜਿਉ ਹਰ ਭਾਵੈ ਭਗਵਾਨਾ। ਭਾਈ, ਪਰਮਾਤਮਾ ਆਪ ਹੀ ਗੁਰੂ ਹੈ, ਆਪ ਹੀ ਸਿੱਖ ਹੈ, ਆਪ ਹੀ ਗੁਣਾਂ ਦਾ ਖਜ਼ਾਨਾ ਹੈ। ਜਿਵੇਂ ਉਸ ਹਰੀ ਭਗਵਾਨ ਨੂੰ ਚੰਗਾ ਲੱਗਦਾ, ਉਵੇਂ ਹੀ ਜੀਵਾਂ ਨੂੰ ਉਹ ਤੋਰਦਾ ਹੈ। ਕਹਿਤ ਨਾਨਕ ਤੂੰ ਸਾਚਾ ਸਾਹਿਬ, ਕੌਣ ਜਾਣੈ ਤੇਰੇ ਕੰਮ। ਇਕ ਨਾ ਕਰਮੈ ਦੇ ਵਡਿਆਈ, ਇਕ ਭਰਮ ਪਵੈ ਅਭਿਮਾਨਾ। ਨਾਨਕ ਆਖਦੇ, ਪ੍ਰਭੂ ਤੂੰ ਸਾਹਿਬ ਸਦਾ ਕਾਇਮ ਰਹਿਣ ਵਾਲਾ ਮਾਲਕ ਹੈ, ਤੇਰੇ ਕੰਮਾਂ ਦਾ ਕੋਈ ਭੇਤ ਨਹੀਂ ਜਾਣ ਸਕਦਾ। ਕਈ ਜੀਵਾਂ ਨੂੰ ਤੂੰ ਆਪਣੇ ਚਰਨਾਂ ਟਿਕਾ ਕੇ ਇੱਜ਼ਤ ਬਖਸ਼ਣਾ, ਕਈ ਵਿਚਾਰੇ ਭਟਕਦੇ ਰਹਿੰਦੇ ਨੇ। ਬਿਲਾਵਲ ਮਹਿਲਾ ਤੀਜਾ। ਪੂਰਾ ਥਾਟ ਬਣਾਇਆ ਪੂਰੈ, ਵੇਖੋ ਏਕ ਸਮਾਨਾ। ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਮਤ ਕੋ ਧਰੋ ਗੁਮਾਨਾ। ਭਾਈ ਵੇਖੋ, ਪੂਰਨ ਪ੍ਰਭੂ ਨੇ ਗੁਰੂ ਦੀ ਸ਼ਰਨ ਪੈ ਕੇ ਨਾਮ ਜਪਣ ਦੀ ਇੱਕ ਐਸੀ ਉੱਤਮ ਜੁਗਤ ਬਣਾਈ ਹੈ, ਇਹ ਜੁਗਾਂ ਜੁਗਾਂ ਤੋਂ ਚੱਲੀ ਆ ਰਹੀ ਹੈ। ਪਰ ਕੋਈ ਮਨੁੱਖ ਜਤ ਸਤ ਸੰਜਮ ਦਾ ਮਾਣ ਕਰੇ, ਭਾਈ ਨਾਮ ਦੇ ਵਿੱਚ ਜੁੜਿਆ ਹੀ ਵਡਿਆਈ ਮਿਲਦੀ, ਨਾ ਕਿ ਜਤ ਸਤ ਸੰਜਮ ਤੋਂ। ਸਤਿਗੁਰ ਕੀ ਜਿਸਨੋ ਮਤ ਆਵੈ, ਸੋ ਸਤਿਗੁਰ ਮਾਹਿ ਸਮਾਨਾ। ਇਹ ਬਾਣੀ ਜੋ ਜੀਉ ਜਾਣੈ, ਤਿਸ ਅੰਤਰ ਰਵੈ ਹਰ ਨਾਮਾ। ਰਹਾਉ। ਹੇ ਭਾਈ, ਜਿਸ ਮਨੁੱਖ ਨੂੰ ਗੁਰੂ ਦੀ ਸਿੱਖਿਆ ਉੱਤੇ ਯਕੀਨ ਆ ਜਾਂਦਾ, ਉਹ ਮਨੁੱਖ ਗੁਰੂ ਦੇ ਉਪਦੇਸ਼ 'ਚ ਲੀਨ ਰਹਿੰਦਾ ਹੈ। ਜਿਹੜਾ ਮਨੁੱਖ ਗੁਰੂ ਦੀ ਇਸ ਬਾਣੀ ਨਾਲ ਦਿਲੋਂ ਸਾਂਝ ਪਾ ਲੈਂਦਾ, ਉਸ ਦੇ ਅੰਦਰ ਪਰਮਾਤਮਾ ਦਾ ਨਾਮ ਟਿਕਿਆ ਰਹਿੰਦਾ। ਰਹਾਉ। ਚਹੁ ਜੁਗਾਂ ਕਾ ਹੁਣ ਬੇੜਾ, ਨਰ ਮਨੁੱਖਾਂ ਨੂੰ ਏਕ ਨਿਧਾਨਾ। ਜਤ ਸੰਜਮ ਤੀਰਥ ਉਹਨਾਂ ਜੁਗਾਂ ਕਾ ਧਰਮ ਹੈ, ਕਲ ਮੈ ਕੀਰਤ ਹਰ ਨਾਮਾ। ਹੇ ਭਾਈ, ਗੁਰੂ ਦੀ ਸ਼ਰਨ ਪਿਆ ਹੀ ਚਹੁ ਜੁਗਾਂ ਦਾ ਨਿਰਣਾ ਸਮਝ ਆਉਂਦਾ ਹੈ। ਜਤ ਸਤ ਸੰਜਮ ਇਹ ਪੁਰਾਣੇ ਸਮੇਂ ਦੇ ਯੁੱਗਾਂ ਦਾ ਧਰਮ ਸੀ, ਪਰ ਕਲਯੁਗ ਵਿੱਚ ਹਰੀ ਨਾਮ ਜਪਣਾ ਹੀ ਸਭ ਤੋਂ ਵੱਡਾ ਧਰਮ ਹੈ। ਜੁਗ ਜੁਗ ਆਪੋ ਆਪਣਾ ਧਰਮ ਹੈ, ਸੋ ਦੇਖੋ ਵੇਦ ਪੁਰਾਨਾ। ਗੁਰਮੁਖ ਜਿਨੀ ਧਿਆਇਆ ਹਰ ਹਰ, ਜਗਤੇ ਪੂਰੇ ਪਰਵਾਨਾ। ਹੇ ਭਾਈ, ਹਰੇਕ ਯੁੱਗ ਦਾ ਆਪਣਾ ਆਪਣਾ ਧਰਮ ਹੋ ਸਕਦਾ ਹੈ, ਭਾਵੇਂ ਤੁਸੀਂ ਵੇਦਾਂ ਨੂੰ ਪੁਰਾਣਾਂ ਨੂੰ ਸੋਧ ਕੇ ਵੇਖੋ, ਪਰ ਇਸ ਕਲਯੁੱਗ 'ਚ ਗੁਰੂ ਦੀ ਸਿੱਖਿਆ ਉੱਤੇ ਤੁਰਨਾ ਹੀ ਅਸਲ 'ਚ ਧਰਮ ਹੈ ਤੇ ਉਹ ਮਨੁੱਖ ਪੂਰਨ ਨੇ, ਕਬੂਲ ਨੇ। ਕਹਿਤ ਨਾਨਕ ਸੱਚੇ ਸਿਉ ਪ੍ਰੀਤ ਲਾਏ, ਚੂਕੈ ਮਨ ਅਭਿਮਾਨਾ। ਕਹਿਤ ਸੁਣਤ ਸਭੇ ਸੁਖ ਪਾਵੈ, ਮਾਨਤ ਪਾਹੇ ਨਿਧਾਨਾ। ਹੇ ਭਾਈ ਨਾਨਕ ਆਖਦਾ, ਜਿਹੜੇ ਮਨੁੱਖ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਨਾਲ ਪਿਆਰ ਜੋੜਦਾ ਹੈ, ਜਿਹੜਾ ਮਨੁੱਖ, ਉਹਦਾ ਅਭਿਮਾਨ ਮੁੱਕ ਜਾਂਦਾ ਹੈ। ਪਰਮਾਤਮਾ ਦਾ ਨਾਮ ਸਿਮਰਨ ਕਰਨ ਵਾਲੇ, ਸੁਣਨ ਵਾਲੇ ਸਭ ਨੂੰ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ। ਬਿਲਾਵਲ ਮਹਿਲਾ ਤੀਜਾ। ਗੁਰਮੁਖ ਪ੍ਰੀਤ ਜਿਸਨੂੰ ਆਪੇ ਲਾਏ, ਤਿਤ ਘਰ ਬਿਲਾਵਲ ਗੁਰ ਸ਼ਬਦ ਸੁਹਾਏ। ਸਤਿਗੁਰੂ ਕਹਿਣ ਲੱਗੇ, ਭਾਈ ਗੁਰੂ ਦੀ ਰਾਹੀਂ ਜਿਸ ਮਨੁੱਖ ਦੇ ਹਿਰਦੇ 'ਚ ਪ੍ਰਭੂ ਆਪਣਾ ਪਿਆਰ ਪੈਦਾ ਕਰਦਾ, ਉਸ ਕਾ ਹਿਰਦੇ ਘਰ ਸਦਾ ਖਿੜਾਓ ਫਿਰ ਬਣਿਆ ਰਹਿੰਦਾ ਹੈ। ਮੰਗਲ ਨਾਰੀ ਗਾਵੈ ਆਏ, ਮਿਲ ਪ੍ਰੀਤਮ ਸਦਾ ਸੁਖ ਪਾਏ। ਉਸ ਦੇ ਸਾਰੇ ਗਿਆਨ ਇੰਦਰੇ ਰਲ ਕੇ ਪ੍ਰਭੂ ਨੂੰ ਜਪਦੇ ਨੇ। ਪ੍ਰਭੂ ਪ੍ਰੀਤਮ ਨੂੰ ਮਿਲ ਕੇ ਮਨੁੱਖ ਸਦਾ ਆਤਮਿਕ ਆਨੰਦ ਮਾਣਦਾ ਰਹਿੰਦਾ। ਹਉ ਤਿਨ ਬਲਿਹਾਰੈ ਜਿਨਾ ਹਰ ਮਨ ਵਸਾਏ, ਹਰ ਜਨ ਕੋ ਮਿਲਿਆ ਸੁਖ ਪਾਈਐ, ਹਰ ਗੁਣ ਗਾਵੈ ਸਹਿ ਸੁਭਾਇ। ਰਹਾਉ। ਹੇ ਭਾਈ, ਮੈਂ ਇਹਨਾਂ ਮਨੁੱਖਾਂ ਤੋਂ ਕੁਰਬਾਨ ਜਾਨਾ ਜਿਨ੍ਹਾਂ ਨੇ ਪਰਮਾਤਮਾ ਨੂੰ ਆਪਣੇ ਮਨ 'ਚ ਵਸਾਇਆ। ਹੇ ਭਾਈ, ਪਰਮਾਤਮਾ ਦੇ ਇਹੋ ਜਿਹੇ ਸੇਵਕਾਂ ਦੀ ਸੰਗਤ ਕੀਤਿਆਂ ਆਤਮਿਕ ਆਨੰਦ ਮਿਲਦਾ ਰਹਾਉ। ਸਦਾ ਰੰਗ ਰਾਤੇ ਤੇਰੇ ਚਾਏ, ਹਰ ਜੀਉ ਆਪ ਵਸੈ ਮਨ ਆਏ। ਜਿਹੜੇ ਮਨੁੱਖ ਤੇਰੇ ਨਾਮ 'ਚ ਰੰਗੇ ਨੇ, ਉਹ ਉਹਨਾਂ ਦੇ ਮਨ 'ਚ ਪ੍ਰਭੂ ਤੁਹਾਡਾ ਨਾਮ ਵਸਿਆ ਰਹਿੰਦਾ। ਆਪੇ ਸ਼ੋਭਾ ਸਦ ਹੀ ਪਾਏ, ਗੁਰਮੁਖ ਮੇਲੈ ਮੇਲ ਮਿਲਾਏ। ਪ੍ਰਭੂ ਆਪ ਹੀ ਉਹਨਾਂ ਨੂੰ ਸਦਾ ਲਈ ਵਡਿਆਈ ਬਖਸ਼ਦਾ ਤੇ ਗੁਰੂ ਦੀ ਸ਼ਰਨ ਪਾ ਕੇ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ। ਗੁਰਮੁਖ ਰਾਤੇ ਸ਼ਬਦ ਰੰਗਾਏ, ਨਿਜ ਘਰ ਵਾਸਾ ਹਰ ਗੁਣ ਗਾਏ। ਹੇ ਭਾਈ, ਗੁਰੂ ਦੀ ਸ਼ਰਨ ਪੈ ਕੇ ਜਿਹੜੇ ਮਨੁੱਖ ਗੁਰੂ ਸ਼ਬਦ ਚ ਰੰਗੇ ਜਾਂਦੇ ਨੇ, ਪ੍ਰਭੂ ਉਹਨਾਂ ਨੂੰ ਆਪਣੇ ਨਾਮ ਦਾ ਰੰਗ ਚਾੜ੍ਹ ਦਿੰਦਾ। ਰੰਗ ਚਲੂਲੇ ਹਰ ਰਸ ਪਾਏ, ਇਹ ਰੰਗ ਕਦੇ ਨਾ ਉਤਰੈ ਸਾਥ ਸਮਾਏ। ਉਹ ਕਦੇ ਭਟਕਦੇ ਨਹੀਂ, ਪ੍ਰਭੂ ਦੇ ਨਾਮ ਰਸ ਵਿੱਚ, ਪ੍ਰੇਮ ਰੰਗ 'ਚ, ਰੰਗ 'ਚ ਟਿਕੇ ਰਹਿੰਦੇ ਨੇ। ਭਾਈ ਇਹ ਰੰਗ ਐਸਾ ਹੈ, ਇਹ ਕਦੀ ਨਹੀਂ ਉਤਰਦਾ।
ਅੰਤਰ ਸ਼ਬਦ ਮਿਟਿਆ ਅਗਿਆਨ ਅੰਧੇਰਾ, ਸਤਿਗੁਰ ਗਿਆਨ ਮਿਲਿਆ ਪ੍ਰੀਤਮ ਮੇਰਾ। ਜਿਨ੍ਹਾਂ ਦੇ ਹਿਰਦੇ 'ਚ ਗੁਰੂ ਦਾ ਸ਼ਬਦ ਵਸਦਾ ਹੈ, ਅਗਿਆਨਤਾ ਮੁੱਕ ਜਾਂਦੀ ਹੈ ਤੇ ਜਿਨ੍ਹਾਂ ਨੂੰ ਗੁਰੂ ਦਾ ਬਖਸ਼ਿਆ ਗਿਆਨ ਪ੍ਰਾਪਤ ਹੋ ਜਾਂਦਾ, ਉਹਨਾਂ ਨੂੰ ਪਿਆਰਾ ਪ੍ਰਭੂ ਮਿਲ ਪੈਂਦਾ। ਜੋ ਸੱਚ ਰਾਤੇ ਤਿਨ ਬਹੁੜ ਨਾ ਫੇਰਾ, ਨਾਨਕ ਨਾਮ ਦ੍ਰਿੜਾਏ ਪੂਰਾ ਗੁਰ ਮੇਰਾ। ਤੇ ਜਿਹੜੇ ਮਨੁੱਖ ਗੁਰੂ ਸ਼ਬਦ 'ਚ ਪ੍ਰੇਮ 'ਚ ਮਸਤ ਰਹਿੰਦੇ ਨੇ, ਉਹਨਾਂ ਦਾ ਜਨਮ ਮਰਨ ਮੁੱਕ ਜਾਂਦਾ। ਹੇ ਨਾਨਕ, ਪੂਰਾ ਗੁਰੂ ਹੀ ਮਨੁੱਖ ਦੇ ਅੰਦਰ ਨਾਮ ਜਪਣ ਦਾ ਸੁਭਾਅ ਹੈ ਉਹ ਪੱਕਾ ਕਰ ਦਿੰਦਾ। ਬਿਲਾਵਲ ਮਹਿਲਾ ਤੀਜਾ। ਪੂਰੇ ਗੁਰ ਤੇ ਵਡਿਆਈ ਪਾਈ, ਅਚਿੰਤ ਨਾਮ ਵਸਿਆ ਮਨ ਆਈ। ਹੇ ਭਾਈ, ਜਿਸ ਮਨੁੱਖ ਨੇ ਪੂਰੇ ਗੁਰੂ ਪਾਸੋਂ ਵਡਿਆਈ ਇੱਜ਼ਤ ਪ੍ਰਾਪਤ ਕਰ ਲਈ, ਉਸ ਦੇ ਮਨ 'ਚ ਹਰੀ ਨਾਮ ਆ ਵਸਦਾ ਹੈ। ਹਉਮੈ ਮਾਇਆ ਸ਼ਬਦ ਜਲਾਈ, ਦਰ ਸਾਚੈ ਗੁਰ ਤੇ ਸ਼ੋਭਾ ਪਾਈ। ਜਿਸ ਮਨੁੱਖ ਨੇ ਗੁਰੂ ਸ਼ਬਦ ਰਾਹੀਂ ਆਪਣੇ ਅੰਦਰ ਮਾਇਆ ਦੇ ਕਾਰਨ ਪੈਦਾ ਹੋਈ ਹਉਮੈ ਸਾੜ ਲਈ ਤੇ ਗੁਰੂ ਕਿਰਪਾ ਦੇ ਨਾਲ ਉਹਨਾਂ ਨੇ ਸ਼ੋਭਾ ਖੱਟ ਲਈ। ਜਗਦੀਸ਼ ਸੇਵ ਮੈਂ ਅਵਰ ਨਾ ਕਾਜਾ, ਅਨਦਿਨ ਆਨੰਦ ਹੋਵੈ ਮਨ ਮੇਰੇ, ਗੁਰਮੁਖ ਮੰਗੋ ਤੇਰਾ ਨਾਮ ਨਿਵਾਜਾ। ਹੇ ਜਗਤ ਦੇ ਮਾਲਕ ਪ੍ਰਭੂ, ਮਿਹਰ ਕਰ, ਮੈਂ ਤੇਰਾ ਨਾਮ ਸਿਮਰਦਾ ਰਹਾਂ ਤੇ ਗੁਰੂ ਦੀ ਸ਼ਰਨ ਪੈ ਕੇ ਆਤਮਿਕ ਆਨੰਦ ਦੀ ਬਖਸ਼ਿਸ਼ ਕਰਨ ਵਾਲਾ ਤੇਰਾ ਨਾਮ ਮੰਗਦਾ ਰਹਾਉ। ਮਨ ਕੀ ਪ੍ਰਤੀਤ ਮਨ ਤੇ ਖਾਈ, ਪੂਰੇ ਗੁਰ ਤੇ ਸ਼ਬਦ ਮੁਝਾਈ। ਹੇ ਭਾਈ, ਉਸ ਮਨੁੱਖ ਨੇ ਆਪਣੇ ਅੰਦਰੋਂ ਆਪਣੇ ਮਨ ਵਾਸਤੇ ਸ਼ਰਧਾ ਵਿਸ਼ਵਾਸ ਦੀ ਦਾਤ ਲੱਭ ਲਈ ਹੈ, ਜਿਸ ਨੇ ਪੂਰੇ ਗੁਰੂ ਪਾਸੋਂ ਸ਼ਬਦ ਦੇ ਰਾਹੀਂ ਆਤਮਿਕ ਜੀਵਨ ਦੀ ਸੂਝ ਪ੍ਰਾਪਤ ਕੀਤੀ ਹੈ। ਜੀਵਨ ਮਰਨ ਕੋ ਸਮਸਰ ਵੇਖੈ, ਬਹੁੜ ਨਾ ਮਰੈ ਨਾ ਜਮ ਪੇਖੈ। ਹੇ ਭਾਈ, ਜਿਹੜਾ ਮਨੁੱਖ ਸਾਰੀ ਉਮਰ ਪ੍ਰਭੂ ਨੂੰ ਸ੍ਰਿਸ਼ਟੀ ਵਿੱਚ ਇੱਕ ਸਮਾਨ ਅਵਸਥਾ ਵੇਖਦਾ, ਉਸ ਨੂੰ ਕਦੇ ਆਤਮਿਕ ਮੌਤ ਨਹੀਂ ਵਿਆਪਦੀ। ਘਰ ਹੀ ਮੈਂ ਸਭ ਕੋਟ ਨਿਧਾਨਾ, ਸਤਿਗੁਰ ਦਿਖਾਏ ਗਿਆ ਅਭਿਮਾਨ। ਘਰ ਹੀ ਮੈਂ ਸਭ ਕੋਟ ਨਿਧਾਨ, ਸਤਿਗੁਰ ਦਿਖਾਏ ਗਿਆ ਅਭਿਮਾਨ। ਹੇ ਭਾਈ, ਹਰੇਕ ਮਨੁੱਖ ਦੇ ਹਿਰਦੇ ਵਿੱਚ ਸਾਰੇ ਸੁੱਖਾਂ ਦੇ ਖਜ਼ਾਨਿਆਂ ਦੇ ਕੋਟਾਂ ਦੇ ਕੋਟ ਮੌਜੂਦ ਨੇ, ਭਾਵ ਕਿ ਹਿਰਦੇ 'ਚ ਨਾਮ ਦਾ ਖਜ਼ਾਨਾ ਹੈ। ਜਿਸ ਮਨੁੱਖ ਨੂੰ ਗੁਰੂ ਨੇ ਇਹ ਕੋਟ ਵਿਖਾ ਦਿੱਤੇ, ਉਸ ਦੇ ਅੰਦਰੋਂ ਫਿਰ ਹੰਕਾਰ ਮੁੱਕ ਜਾਂਦਾ। ਸਦਹੀ ਲਾਗਾ ਸਹਿਜ ਧਿਆਨਾ, ਉਹਨਾਂ ਦੀ ਸੁਰਤ ਪ੍ਰਭੂ 'ਚ ਜੁੜੀ ਰਹਿੰਦੀ ਹੈ।
ਅਨਦਿਨ ਗਾਵੈ ਏਕੋ ਨਾਮ, ਉਹ ਸਦਾ ਪ੍ਰਭੂ ਦਾ ਨਾਮ ਜਪਦਾ ਰਹਿੰਦਾ। ਇਸ ਜੁਗ ਮੈਂ ਵਡਿਆਈ ਪਾਈ, ਪੂਰੇ ਗੁਰ ਤੇ ਨਾਮ ਧਿਆਈ। ਹੇ ਭਾਈ, ਉਹ ਮਨੁੱਖ ਇਸ ਜਗਤ 'ਚ ਵਡਿਆਈ ਇੱਜ਼ਤ ਪ੍ਰਾਪਤ ਕਰਦਾ, ਜਿਹੜਾ ਮਨੁੱਖ ਗੁਰੂ ਪਾਸੋਂ ਸਿੱਖਿਆ ਲੈ ਕੇ ਪ੍ਰਭੂ ਦਾ ਨਾਮ ਸਿਮਰਦਾ। ਜਾਂ ਦੇਖਾ ਤਾਂ ਰਹਿਆ ਸਮਾਈ, ਸਦਾ ਸੁਖ ਦਾਤਾ ਕੀਮਤ ਨਹੀਂ ਪਾਈ। ਮੈਂ ਜਿੱਧਰ ਵੇਖਣਾ ਉੱਧਰ ਹੀ ਪ੍ਰਭੂ ਦਾ ਨਾਮ ਮੌਜੂਦ ਹੈ, ਉਹ ਸਦਾ ਹੀ ਸਭਨਾਂ ਨੂੰ ਸੁੱਖ ਦੇਣ ਵਾਲਾ। ਪੂਰੇ ਭਾਗ ਗੁਰ ਪੂਰਾ ਪਾਇਆ, ਅੰਤਰ ਨਾਮ ਨਿਧਾਨ ਦਿਖਾਇਆ। ਇਹ ਭਾਈ, ਜਿਸ ਮਨੁੱਖ ਨੇ ਪੂਰੀ ਕਿਸਮਤ ਨਾਲ ਪੂਰਾ ਗੁਰੂ ਲੱਭ ਲਿਆ, ਗੁਰੂ ਨੇ ਉਸ ਦੇ ਹਿਰਦੇ 'ਚ ਪਰਮਾਤਮਾ ਦਾ ਨਾਮ ਖਜ਼ਾਨਾ ਵਿਖਾ ਦਿੱਤਾ। ਗੁਰ ਕਾ ਸ਼ਬਦ ਅਦ ਮੀਠਾ ਲਾਇਆ, ਨਾਨਕ ਤ੍ਰਿਸ਼ਨ ਬੁਝੀ ਮਨ ਤਨ ਸੁਖ ਪਾਇਆ। ਜਿਸ ਮਨੁੱਖ ਨੂੰ ਪੂਰੇ ਗੁਰੂ ਦਾ ਬਹੁਤਾ ਨਾਮ, ਭਾਵ ਕਿ ਪੂਰੇ ਗੁਰੂ ਦਾ ਨਾਮ ਪਿਆਰਾ ਲੱਗਣ ਲੱਗ ਪਿਆ, ਇਹ ਨਾਨਕ ਉਸ ਦੇ ਅੰਦਰੋਂ ਫਿਰ ਤ੍ਰਿਸ਼ਨਾ ਹੈ, ਮਾਇਆ ਹੈ, ਇਹਦੀ ਤ੍ਰੇਹ ਸਮਝ ਲਓ ਬੁਝ ਗਈ ਹੈ। ਰਾਗ ਬਿਲਾਵਲ ਮਹਿਲਾ ਚੌਥਾ ਘਰ ਤੀਜਾ। Ek Onkar ਸਤਿਗੁਰ ਪ੍ਰਸਾਦ। ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ। ਜੋ ਨਟੁਆ ਤੰਤ ਵਜਾਏ ਤੰਤੀ, ਤਿਉ ਵਾਜੈ ਜੰਤ ਜਨਾ। ਸਭ ਦੇ ਦਿਲਾਂ ਦੀ ਜਾਣਨ ਵਾਲਾ ਪਰਮਾਤਮਾ ਉਦਮ ਕਰਨ ਦੀ ਅਕਲ ਜੀਵਾਂ ਨੂੰ ਆਪ ਬਖਸ਼ਦਾ ਹੈ। ਜਿਵੇਂ ਕੋਈ ਨਾਟਕ ਕਰਨ ਵਾਲਾ ਮਨੁੱਖ ਵੀਣਾ, ਸਾਜ਼, ਇਹ ਤਾਰ ਵਜਾਉਂਦਾ ਹੈ ਨਾ, ਜਿਵੇਂ ਵਜਾਉਂਦਾ ਉਵੇਂ ਵੱਜਦੀ ਹੈ, ਤਿਵੇਂ ਪਰਮਾਤਮਾ ਆਪ ਜੀਵਾਂ ਨੂੰ ਵਜਾ ਰਿਹਾ ਹੈ। ਜਪ ਮਨ ਰਾਮ ਨਾਮ ਰਸਨਾ, ਮਸਤਕ ਲਿਖਤ ਲਿਖੇ ਗੁਰ ਪਾਇਆ, ਹਰ ਹਿਰਦੈ ਹਰ ਬਸਨਾ ਰਹਾਉ। ਹੇ ਮੇਰੇ ਮਨ, ਜੀਭ ਨਾਲ ਪਰਮਾਤਮਾ ਦਾ ਨਾਮ ਜਪਿਆ ਕਰ। ਜਿਸ ਮਨੁੱਖ ਦੇ ਮੱਥੇ ਤੇ ਲਿਖੇ ਲੇਖ ਭਾਗ ਉੱਘੜ ਪੈਂਦੇ ਨੇ, ਉਹਨਾਂ ਨੂੰ ਗੁਰੂ ਮਿਲ ਪੈਂਦਾ। ਰਹਾਉ। ਮਾਇਆ ਗ੍ਰਿਸਤ ਭ੍ਰਮਤ ਹੈ ਪ੍ਰਾਣੀ, ਰਖ ਲੇਵੋ ਜਨ ਆਪਣਾ। ਜਿਉ ਪ੍ਰਹਲਾਦ ਹਰਨਾਕਸ਼ ਗ੍ਰਸਿਓ, ਹਰ ਰਾਖਿਓ ਹਰ ਸ਼ਰਨਾ। ਹੇ ਪ੍ਰਭੂ, ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਜੀਵ ਭਟਕਦਾ ਰਹਿੰਦਾ, ਇਸ ਲਈ ਮੈਨੂੰ ਆਪਣੇ ਦਾਸ ਨੂੰ ਮਾਇਆ ਦੇ ਮੋਹ ਤੋਂ ਬਚਾ ਲਓ। ਇਸ ਤਰ੍ਹਾਂ ਬਚਾ ਲਓ ਜਿਵੇਂ ਹਰੀ ਨੂੰ ਸ਼ਰਨ ਪਏ ਪ੍ਰਹਲਾਦ ਦੀ ਰੱਖਿਆ ਕੀਤੀ ਹੈ ਹਰੀ ਨੇ। ਕਵਨ ਕਵਨ ਕੀ ਗਤ ਮਿਤ ਕਹੀਐ, ਹਰ ਕੀਏ ਪਤਿਤ ਪਵਨਾ। ਉਹ ਢੋਵੈ ਢੋਰ ਹਾਥ ਚਮ ਚਮਰੇ, ਹਰ ਉਧਰਿਓ ਪਰਿਓ ਸ਼ਰਨਾ। ਹੇ ਭਾਈ, ਕਿਸ ਕਿਸ ਦੀ ਹਾਲਤ ਦੱਸੀ ਜਾਏ। ਉਹ ਪਰਮਾਤਮਾ ਬੜੇ ਬੜੇ ਵਿਕਾਰੀਆਂ ਨੂੰ ਪਵਿੱਤਰ ਕਰ ਦਿੰਦਾ। ਵੇਖੋ, ਰਵਿਦਾਸ ਮੋਹੇ ਪਸ਼ੂ ਢੋਂਦਾ ਸੀ, ਚਮਾਰ ਦੇ ਹੱਥ ਵਿੱਚ ਨਿਤ ਚੰਮ ਫੜਿਆ ਹੁੰਦਾ ਸੀ, ਪਰ ਪ੍ਰਭੂ ਨੇ ਉਸ ਨੂੰ ਵੀ ਪਾਰ ਲੰਘਾ ਦਿੱਤਾ।
ਪ੍ਰਭ ਦੀਨ ਦਿਆਲ ਭਗਤ ਭਵ ਤਾਰਨ, ਹਮ ਪਾਪੀ ਰਾਖ ਪਪਨਾ। ਹੁਰ ਦਾਸਨ ਦਾਸ ਦਾਸ ਹਮ ਕਰਿਓ, ਜਨ ਨਾਨਕ ਦਾਸ ਦਾਸੰਨਾ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ, ਹੇ ਭਗਤਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਲੇ ਪ੍ਰਭੂ, ਸਾਨੂੰ ਪਾਪੀ ਜੀਵਾਂ ਨੂੰ ਪਾਪਾਂ ਤੋਂ ਬਚਾ ਲੈ। ਇਹ ਦਾਸ ਨਾਨਕ ਆਖ ਪ੍ਰਭੂ, ਸਾਨੂੰ ਆਪਣੇ ਦਾਸਾਂ ਦੇ ਦਾਸਾਂ ਦਾ ਦਾਸ ਬਣਾ ਲਓ। ਬਿਲਾਵਲ ਮਹਿਲਾ ਚੌਥਾ। ਹਮ ਮੂਰਖ ਮੁਗਧ ਅਗਿਆਨ ਮਤੀ, ਸ਼ਰਨਾਗਤ ਪੁਰਖ ਅਜਨਮਾ। ਕਰ ਕਿਰਪਾ ਰਖ ਲੇਵੋ ਮੇਰੇ ਠਾਕੁਰ, ਹਮ ਪਾਥਰ ਹੀਨ ਅਕਰਮਾ। ਹੇ ਸਰਬ ਵਿਆਪਕ ਪ੍ਰਭੂ, ਜੂਨਾਂ ਤੋਂ ਰਹਿਤ ਪ੍ਰਭੂ, ਅਸੀਂ ਜੀਵ ਮੂਰਖ ਹਾਂ, ਬੜੇ ਵੱਡੇ ਮੂਰਖ ਹਾਂ, ਤੇਰੀ ਸ਼ਰਨ ਪਏ ਹਾਂ। ਹੇ ਠਾਕੁਰ ਮਿਹਰ ਕਰ, ਅਸੀਂ ਨਿਮਾਣੇ ਮੰਦ ਕਰਮੀਆਂ, ਸਾਨੂੰ ਰੱਖ ਲਿਓ। ਮੇਰੇ ਮਨ ਭਜ ਰਾਮ ਨਾਮੈ ਰਾਮਾ, Gurumat ਹਰ ਰਸ ਪਾਈਐ, ਹੁਰ ਤਿਆਗੋ ਨਿਹਫਲ ਕਾਮਾ। ਰਹਾਉ। ਹੇ ਮੇਰੇ ਮਨ, ਸਦਾ ਪਰਮਾਤਮਾ ਦਾ ਨਾਮ ਸਿਮਰਿਆ ਕਰ। ਹੇ ਭਾਈ, ਗੁਰੂ ਦੀ ਮੱਤ ਉੱਤੇ ਤੁਰਿਆਂ ਹੀ ਪਰਮਾਤਮਾ ਦੇ ਨਾਮ ਦਾ ਆਨੰਦ ਮਿਲਦਾ ਹੈ। ਰਹਾਉ। ਹਰ ਜਨ ਸੇਵਕ ਸੇ ਹਰ ਤਾਰੇ, ਹਮ ਨਿਰਗੁਣ ਰਾਖ ਉਪਮਾ। ਤੁਝ ਬਿਨ ਅਵਰ ਨ ਕੋਇ ਮੇਰੇ ਠਾਕੁਰ, ਹਰ ਜਪੀਐ ਵੱਡੇ ਕਰਮਾ। ਹੇ ਹਰੀ, ਜਿਹੜੇ ਮਨੁੱਖ ਤੇਰੇ ਦਰ ਦੇ ਸੇਵਕ ਬਣੇ ਰਹਿੰਦੇ ਨੇ, ਤੂੰ ਉਹਨਾਂ ਨੂੰ ਪਾਰ ਲੰਘਾ ਦੇਣਾ। ਮੇਰੇ ਠਾਕੁਰ, ਤੇਥੋਂ ਬਿਨਾਂ ਕੋਈ ਹੋਰ ਮਦਦਗਾਰ ਨਹੀਂ ਹੈ। ਨਾਮਹੀਨ ਤ੍ਰਿਗ ਜੀਵਤੇ, ਤਿਨ ਵਡ ਦੂਖ ਸਹੰਮਾ। ਹੋਏ ਫਿਰ ਫਿਰ ਜੋਨ ਭੁਆਈਐ, ਮੰਦਭਾਗੀ ਮੂੜ ਅਕਰਮਾ। ਹੇ ਭਾਈ, ਜਿਹੜੇ ਮਨੁੱਖ ਪ੍ਰਭੂ ਦੇ ਨਾਮ ਤੋਂ ਵਾਂਝੇ ਰਹਿੰਦੇ ਨੇ, ਉਹਨਾਂ ਦਾ ਜਿਉਣਾ ਫਿਟਕਾਰ ਯੋਗ ਹੁੰਦਾ। ਉਹ ਮਨੁੱਖ ਮੁੜ ਮੁੜ ਜੂਨਾਂ ਵਿੱਚ ਪਏ ਰਹਿੰਦੇ ਨੇ। ਹਰ ਜਨ ਨਾਮ ਆਧਾਰ ਹੈ, ਤੁਰ ਪੂਰਬ ਲਿਖੇ ਵਡ ਕਰਮਾ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਜਨ ਨਾਨਕ ਸਫਲ ਜਨਮਾ। ਹੇ ਭਾਈ, ਪਰਮਾਤਮਾ ਦੇ ਭਗਤਾਂ ਨੂੰ ਪਰਮਾਤਮਾ ਦਾ ਨਾਮ ਹੀ ਉਹਨਾਂ ਲਈ ਜੀਵਨ ਦਾ ਸਹਾਰਾ ਹੈ। ਹੇ ਦਾਸ ਨਾਨਕ, ਗੁਰੂ ਨੇ, ਸਤਿਗੁਰੂ ਨੇ ਜਿਸ ਮਨੁੱਖ ਦੇ ਹਿਰਦੇ 'ਚ ਪਰਮਾਤਮਾ ਦਾ ਨਾਮ ਸਿਮਰਨ ਪੱਕਾ ਕਰ ਦਿੱਤਾ, ਉਹਦੀ ਜ਼ਿੰਦਗੀ ਕਾਮਯਾਬ ਹੋ ਜਾਂਦੀ ਹੈ। ਬਿਲਾਵਲ ਮਹਿਲਾ ਚੌਥਾ। ਹਮਰਾ ਚਿਤ ਲੁਬਤ ਮੋਹ ਬਿਖਿਆ, ਬਹੁ ਦੁਰਮਤ ਮੈਲ ਭਰਾ। ਤੁਮਰੀ ਸੇਵਾ ਕਰ ਨਾ ਸਕੈ ਪ੍ਰਭ, ਹਮ ਕਿਉ ਕਰ ਮੁਗਧ ਤਰਾ। ਹੇ ਪ੍ਰਭੂ, ਅਸੀਂ ਜੀਵਾਂ ਦਾ ਮਨ ਮਾਇਆ ਦੇ ਮੋਹ 'ਚ ਫਸਿਆ ਰਹਿੰਦਾ, ਖੋਟੀ ਮਾਦੀ ਮੈਲ ਨਾਲ ਬਹੁਤ ਭਰਿਆ ਰਹਿੰਦਾ। ਇਸ ਵਾਸਤੇ ਅਸੀਂ ਤੇਰੇ ਸੇਵਾ ਭਗਤੀ ਕਰ ਨਹੀਂ ਸਕਦੇ। ਅਸੀਂ ਮੂਰਖ ਕਿਵੇਂ ਸੰਸਾਰ ਸਾਗਰ ਤੋਂ ਤਰੀਏ?
ਮੇਰੇ ਮਨ ਜਪ ਨਰ ਹਰ ਨਾਮ ਨਰਹਰਾ, ਜਨ ਊਪਰ ਕਿਰਪਾ ਪ੍ਰਭ ਧਾਰੀ, ਮਿਲ ਸਤਿਗੁਰ ਪਾਰ ਪਰਾ। ਰਹਾਉ। ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਸਦਾ ਜਪਿਆ ਕਰ। ਜਿਸ ਮਨੁੱਖ ਉਤੇ ਪ੍ਰਭੂ ਨੇ ਕਿਰਪਾ ਕੀਤੀ ਹੈ, ਗੁਰੂ ਨੂੰ ਮਿਲ ਕੇ ਸੰਸਾਰ ਸਾਗਰ ਤੋਂ ਤਰ ਗਿਆ ਹੈ। ਰਹਾਉ। ਹਮਰੇ ਪਿਤਾ ਠਾਕੁਰ ਪ੍ਰਭ ਸੁਆਮੀ, ਹਰ ਦੇਹੁ ਮਤੀ ਜਸ ਕਰਾ। ਤੁਮਰੈ ਸੰਗ ਲਗੇ ਸੇ ਉਧਰੇ, ਜੋ ਸੰਗ ਕਾਸ਼ਟ ਲੋਹ ਤਰਾ। ਹੇ ਠਾਕੁਰ ਸਾਡੇ ਮਾਲਕ, ਸਾਨੂੰ ਅਜਿਹੀ ਸਮਝ ਬਖਸ਼ ਕਿ ਤੇਰਾ ਨਾਮ ਜਪਦੇ ਰਹੀਏ। ਹੇ ਪ੍ਰਭੂ, ਜਿਵੇਂ ਕਾਠ ਨਾਲ ਲੱਗ ਕੇ ਲੋਹਾ ਨਦੀ ਤੋਂ ਪਾਰ ਲੰਘ ਜਾਂਦਾ ਹੈ, ਇਸੇ ਤਰ੍ਹਾਂ ਜਿਹੜੇ ਬੰਦੇ ਤੇਰੇ ਚਰਨਾਂ ਨਾਲ ਜੁੜ ਗਏ ਨੇ, ਬਚ ਜਾਂਦੇ ਨੇ। ਸਾਕਤ ਨਰ ਹੋਛੀ ਮਤ ਮੱਧਮ, ਜਿਨ ਹਰ ਹਰ ਸੇਵ ਨ ਕਰਾ। ਤੇ ਨਰ ਭਾਗਹੀਨ ਦੁਹਚਾਰੀ, ਤੋ ਜਨਮ ਮੋਏ ਫਿਰ ਮਰਾ। ਹੇ ਭਾਈ, ਜਿਨ੍ਹਾਂ ਬੰਦਿਆਂ ਨੇ ਕਦੇ ਪਰਮਾਤਮਾ ਦੀ ਸੇਵਾ ਭਗਤੀ ਨਹੀਂ ਕੀਤੀ, ਉਹਨਾਂ ਬੰਦਿਆਂ ਦੀ ਅਕਲ ਹੋਚੀ ਤੇ ਮਲੀਨ ਰਹਿੰਦੀ ਹੈ। ਉਹ ਮਨੁੱਖ ਬਦਕਿਸਮਤ ਰਹਿ ਜਾਂਦੇ ਨੇ, ਕਿਉਂਕਿ ਪਵਿੱਤਰ ਦਾ ਸੋਮੇ ਪ੍ਰਭੂ ਤੋਂ ਵਿਛੜ ਕੇ ਮੰਦ ਕਰਮੀ ਹੋ ਜਾਂਦੇ ਨੇ। ਜਿਨ ਕੋ ਤੁਮ ਹਰ ਮੇਲੋ ਸੁਆਮੀ, ਤੇ ਨਾਏ ਸੰਤੋਖ ਗੁਰ ਸਰਾ। ਦੁਰਮਤ ਮੈਲ ਗਈ ਹਰ ਭਜਿਆ, ਜਨ ਨਾਨਕ ਪਾਰ ਪਰਾ। ਹੇ ਮਾਲਕ ਪ੍ਰਭੂ, ਜਿਨ੍ਹਾਂ ਮਨੁੱਖਾਂ ਨੂੰ ਆਪਣੇ ਚਰਨਾਂ ਜੋੜਨਾ ਹੁੰਦਾ ਹੈ, ਉਹ ਸੰਤੋਖ ਦੇ ਸਰੋਵਰ ਗੁਰੂ 'ਚ ਇਸ਼ਨਾਨ ਕਰਦੇ ਰਹਿੰਦੇ ਨੇ। ਹੇ ਦਾਸ ਨਾਨਕ, ਜਿਹੜੇ ਮਨੁੱਖ ਪਰਮਾਤਮਾ ਦੇ ਭਜਨ ਕਰਦੇ ਨੇ, ਉਹਨਾਂ ਅੰਦਰੋਂ ਖੋਟੀ ਮੈਲ ਮੁੱਕ ਜਾਂਦੀ ਹੈ। ਬਿਲਾਵਲ ਮਹਿਲਾ ਚੌਥਾ। ਆਵੋ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਕਥਾ ਕਰੋ। ਹਰ ਹਰ ਨਾਮ ਬੋਹਿਥ ਹੈ ਕਲਯੁਗ, ਖੇਵਟ ਗੁਰ ਸ਼ਬਦ ਤਰੋ। ਹੇ ਸੰਤ ਜਨ ਭਰਾਓ, ਸਾਧ ਸੰਗਤ ਚ ਇਕੱਠੇ ਰਲ ਬੈਠੋ, ਆਓ ਮਿਲ ਕੇ ਪ੍ਰਭੂ ਦੇ ਸਿਫਤ ਸਲਾਹ ਦੀਆਂ ਗੱਲਾਂ ਕਰੀਏ। ਇਹ ਭਰੇ ਸੰਸਾਰ ਵਿੱਚ, ਕਲੇਸ਼ ਭਰੇ ਸੰਸਾਰ 'ਚ ਪ੍ਰਭੂ ਦਾ ਨਾਮ ਹੀ ਮਾਨੋ ਜਹਾਜ਼ ਹੈ ਜੋ ਮਨੁੱਖ ਨੂੰ ਤਾਰ ਸਕਦਾ ਹੈ। ਮੇਰੇ ਮਨ ਹਰ ਗੁਣ ਹਰ ਉਚਰੋ, ਮਸਤਕ ਲਿਖਤ ਲਿਖੇ ਗੁਣ ਗਾਏ, ਮਿਲ ਸੰਗਤ ਪਾਰ ਪਰੋ। ਰਹਾਉ। ਹੇ ਮੇਰੇ ਮਨ, ਸਦਾ ਪਰਮਾਤਮਾ ਦੇ ਗੁਣ ਯਾਦ ਕਰਦੇ ਰਹੋ। ਜਿਸ ਮਨੁੱਖ ਦੇ ਮੱਥੇ ਤੇ ਲਿਖੇ ਚੰਗੇ ਭਾਗ ਜਾਗ ਪੈਂਦੇ ਨੇ, ਉਹ ਹਰੀ ਨਾਮ ਨੂੰ ਜਪ ਕੇ ਤਰ ਜਾਂਦਾ। ਰਹਾਉ। ਕਾਇਆ ਨਗਰ ਮੈਂ RAM ਰਸ ਊਤਮ, ਕਿਉ ਪਾਈਐ ਉਪਦੇਸ਼ ਜਨ ਕਰੋ। ਸਤਿਗੁਰ ਸੇਵ ਸਫਲ ਹਰ ਦਰਸ਼ਨ, ਮਿਲ ਅੰਮ੍ਰਿਤ ਹਰ ਰਸ ਪੀਓ। ਮਹਾਰਾਜ ਕਹਿਣ ਲੱਗੇ, ਸਰੀਰ ਵਿੱਚ ਖਾਣ ਪੀਣ ਲਈ ਕਈ ਕਿਸਮਾਂ ਦੇ ਸਵਾਦਲੇ ਪਦਾਰਥ ਮਿਲਦੇ ਨੇ, ਪਰ ਪ੍ਰਭੂ ਦਾ ਨਾਮ ਰਸ ਹੀ ਉੱਤਮ ਹੈ। ਕਿਉ ਪਾਈਐ ਉਪਦੇਸ਼ ਜਨ ਕਰੋ ਉਪਦੇਸ਼, ਸਮਝਾਓ ਕਿਵੇਂ ਹਾਸਲ ਹੋਏ। ਸਤਿਗੁਰੂ ਸੇਵ ਸਫਲ ਹਰ ਦਰਸ਼ਨ ਸੰਤ ਜਨੋ। ਜਿਹੜਾ ਸਤਿਗੁਰੂ ਨੂੰ ਧਿਆਉਂਦਾ ਹੈ, ਕਿਉਂਕਿ ਸਤਿਗੁਰੂ ਦਾ ਦਰਸ਼ਨ ਸਫਲ ਫਲ ਦੇਣ ਵਾਲਾ ਹੈ ਤੇ ਗੁਰੂ ਨੂੰ ਮਿਲ ਕੇ ਹੀ ਆਤਮਿਕ ਆਨੰਦ ਖੱਟ ਸਕੀਦਾ। ਹਰ ਹਰ ਨਾਮ ਅੰਮ੍ਰਿਤ ਹਰ ਮੀਠਾ, ਹਰ ਸੰਤੋ ਚਾਖ ਦਿਖੋ। Gurumat ਹਰ ਰਸ ਮੀਠਾ ਲਾਗਾ, ਤਿਨ ਬਿਸਰੇ ਸਭ ਬਿਖ ਰਸੋ। ਹੇ ਸੰਤ ਜਨੋ, ਬੇਸ਼ੱਕ ਚੱਖ ਕੇ ਵੇਖੋ, ਪਰਮਾਤਮਾ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਮਿੱਠਾ ਜਲ ਹੈ। ਤੇ ਗੁਰੂ ਦੀ ਸਿੱਖਿਆ ਉਤੇ ਤੁਰ ਕੇ ਜਿਸ ਮਨੁੱਖ ਨੇ ਨਾਮ ਰਸ ਚਖਿਆ ਹੈ, ਉਹ ਆਤਮਿਕ ਜੀਵਨ ਮਾਰ ਮੁਕਾਉਣ ਵਾਲੇ ਫਿਰ ਸਾਰੇ ਰਸ ਉਹ ਭੁਲਾ ਦਿੰਦਾ। ਰਾਮ ਨਾਮ ਰਸ ਰਾਮ ਰਸਾਇਣ, ਹਰ ਸੇਵੋ ਸੰਤ ਜਨ। ਚਾਰ ਪਦਾਰਥ ਚਾਰੇ ਪਾਏ, Gurumat ਨਾਨਕ ਹਰ ਭਜੋ। ਹੇ ਸੰਤ ਜਨੋ, ਪਰਮਾਤਮਾ ਦਾ ਨਾਮ ਸਵਾਦਲਾ ਪਦਾਰਥ ਰਸਾਇਣ ਹੈ, ਸਦਾ ਇਸ ਦਾ ਸੇਵਨ ਕਰੋ। ਤੇ ਨਾਨਕ ਜਗਤ ਵਿੱਚ ਕੁੱਲ ਚਾਰ ਪਦਾਰਥ ਗਿਣੇ ਨੇ, ਨਾਮ ਰਸਾਇਣ ਦੀ ਬਰਕਤ ਨਾਲ ਇਹ ਚਾਰੇ ਹੀ ਫੇਰੇ ਮਿਲ ਜਾਂਦੇ ਨੇ। ਬਿਲਾਵਲ ਮਹਿਲਾ ਚੌਥਾ। ਖੱਤਰੀ ਬ੍ਰਾਹਮਣ ਸ਼ੂਦ ਵੈਸ, ਕੋਈ ਜਾਪੈ ਹਰ ਮੰਤਰ ਜਪੈਨੀ। ਕੋ ਜਾਪੈ ਹਰ ਮੰਤਰ ਜਪੈਨੀ। ਗੁਰ ਸਤਿਗੁਰ ਪਾਰ ਬ੍ਰਹਮ ਕਰ ਪੂਜੋ, ਨਿਤ ਸੇਵੋ ਦਿਨ ਸਭ ਰੈਨੀ। ਕੋਈ ਖੱਤਰੀ ਹੋਵੇ, ਬ੍ਰਾਹਮਣ ਹੋਵੇ, ਸ਼ੂਦਰ ਹੋਵੇ, ਇਹ ਸਭਨਾਂ ਵਾਸਤੇ ਨਾਮ ਹੀ ਜਪਣ ਯੋਗ ਮੰਤਰ ਹੈ। ਹੇ ਹਰੀਜਨੋ, ਗੁਰੂ ਨੂੰ ਪਰਮਾਤਮਾ ਦਾ ਰੂਪ ਜਾਣ ਕੇ ਗੁਰੂ ਦੀ ਸ਼ਰਨ ਪਓ, ਦਿਨ ਰਾਤ ਗੁਰੂ ਦੀ ਸ਼ਰਨ 'ਚ ਪੈ ਕੇ ਨਾਮ ਜਪਦੇ ਰਹੋ। ਅਰਜਨ ਦੇਖੋ ਸਤਿਗੁਰ ਨੈਣੀ, ਜੋ ਇੱਛੋ ਸੋਈ ਫਲ ਪਾਵੋ, ਹਰ ਬੋਲੋ Gurumat ਬੈਨੀ ਰਹਾਉ। ਹੇ ਸੇਵਕ ਜਨੋ, ਗੁਰੂ ਨੂੰ ਅੱਖਾਂ ਖੋਲ ਕੇ ਵੇਖੋ, ਗੁਰੂ ਪ੍ਰਭੂ ਦਾ ਰੂਪ ਹੈ। ਜੋ ਸੋਚਦੇ ਹੋ, ਜੋ ਇੱਛੋਗੇ ਦਾਤ ਉਹੀ ਮਿਲਦੀ ਹੈ ਪ੍ਰਭੂ ਤੇ ਗੁਰੂ ਕੋਲੋਂ। ਅਨੇਕ ਉਪਾਅ ਚਿਤਵੀਐ ਬਹੁ ਤੇਰੇ, ਸਾ ਹੋਵੈ ਜੇ ਬਾਤ ਹੋਵੈਨੀ। ਆਪਣਾ ਭਲਾ ਸਭ ਕੋਈ ਬਾਛੈ, ਸੋ ਕਰੇ ਜੇ ਮੇਰੇ ਚਿਤ ਨਾ ਚਿਤੈਨੀ। ਗੁਰੂ ਪਰਮੇਸ਼ਵਰ ਦਾ ਆਸਰਾ ਪਰਨਾ ਭੁਲਾ ਕੇ ਆਪਣੀ ਭਲਾਈ ਦੇ ਅਨੇਕਾਂ ਤੋਂ ਬਥੇਰੇ ਢੰਗ ਸੋਚਦੇ ਹਨ। ਹੇ ਭਾਈ, ਪਰ ਉਹੀ ਗੱਲ ਹੁੰਦੀ ਜੋ ਰਜਾ ਵਿੱਚ ਹੁੰਦੀ। ਭਾਵ ਗੁਰੂ ਪਰਮਾਤਮਾ ਨੂੰ ਭੁਲਾ ਕੇ ਹਰ ਕੋਈ ਸੋਚਦਾ ਐਵੇਂ ਕਰ ਲਈ, ਪਰ ਜੋ ਉਹੀ ਹੁੰਦਾ ਜੋ ਸਤਿਗੁਰੂ ਨੂੰ ਭਾਉਂਦਾ। ਆਪਣਾ ਭਲਾ ਹਰ ਕੋਈ ਲੋਚਦਾ, ਪਰ ਪ੍ਰਭੂ ਉਹੀ ਕੰਮ ਕਰਦਾ ਜੋ ਸਾਡੇ ਚਿੱਤ ਚੇਤੇ 'ਚ ਨਹੀਂ ਹੁੰਦਾ।
ਮਨ ਕੀ ਮਤ ਤਿਆਗੋ ਹਰ ਜਨ, ਏਹਾ ਬਾਤ ਕਠੈਨੀ। ਅਨਦਿਨ ਹਰ ਹਰ ਨਾਮ ਧਿਆਵੋ, ਗੁਰ ਸਤਿਗੁਰ ਕੀ ਮਤ ਲੈਨੀ। ਹੇ ਸੰਤ ਜਨੋ, ਆਪਣੇ ਮਨ ਦੀ ਮਰਜ਼ੀ ਉੱਤੇ ਤੁਰਨਾ ਛੱਡ ਕੇ ਗੁਰੂ ਦੀ ਹੁਕਮ ਚ ਤੁਰੋ। ਫਿਰ ਵੀ ਗੁਰੂ ਪਾਤਸ਼ਾਹ ਦੀ ਮੱਤ ਲੈ ਕੇ ਹਰ ਵੇਲੇ ਪਰਮਾਤਮਾ ਦਾ ਨਾਮ ਜਪਿਆ ਕਰੋ। ਮਤ ਸੁਮਤ ਤੇਰੈ ਵਸਾਮੀ, ਹਮ ਜੰਤ ਤੂੰ ਪੁਰਖ ਜੰਤੈਨੀ। ਜਨ ਨਾਨਕ ਕੇ ਪ੍ਰਭ ਕਰਤੇ ਸੁਆਮੀ, ਜਿਉ ਭਾਵੈ ਤਿਵੈ ਬੁਲੈਨੀ। ਹੇ ਮਾਲਕ ਪ੍ਰਭੂ, ਚੰਗੀ ਮੰਦੀ ਮੱਤ ਤੇਰੇ ਆਪਣੇ ਵੱਸ ਵਿੱਚ ਹੈ, ਜਿਵੇਂ ਦੇਨਾ ਉਵੇਂ ਜੀਵ ਖੱਟਦੇ ਨੇ। ਹੇ ਦਾਸ ਨਾਨਕ ਦੇ ਮਾਲਕ ਪ੍ਰਭੂ ਕਰਤਾਰ, ਜਿਵੇਂ ਤੈਨੂੰ ਚੰਗਾ ਲੱਗਦਾ ਤਿਵੇਂ ਤੂੰ ਸਾਨੂੰ ਬੁਲਾਨਾ ਹੈ। ਬਿਲਾਵਲ ਮਹਿਲਾ ਚੌਥਾ। ਆਨੰਦ ਮੂਲ ਧਿਆਇਓ ਪੁਰਖੋਤਮ, ਅਨਦਿਨ ਆਨੰਦ ਆਨੰਦੇ। ਧਰਮ ਰਾਇ ਕੀ ਕਾਣ ਚੁਕਾਈ, ਸਭ ਚੂਕੇ ਜਮ ਕੇ ਛੰਦੇ। ਹੇ ਮਨ, ਜਿਸ ਮਨੁੱਖ ਨੇ ਆਨੰਦ ਦੇ ਸੋਮੇ ਉੱਤਮ ਪ੍ਰਭੂ ਦਾ ਨਾਮ ਸਿਮਰਿਆ, ਉਹ ਆਨੰਦ ਚ ਲੀਨ ਰਹਿੰਦਾ ਹੈ, ਉਸ ਨੂੰ ਧਰਮ ਰਾਹ ਦੀ ਮੁਥਾਜੀ ਨਹੀਂ ਰਹਿੰਦੀ। ਜਪ ਮਨ ਹਰ ਹਰ ਨਾਮ ਗੋਬਿੰਦੇ, ਵਡਭਾਗੇ ਗੁਰ ਸਤਿਗੁਰ ਪਾਇਆ, ਗੁਣ ਗਾਏ ਪਰਮਾਨੰਦੇ। ਰਹਾਉ। ਹੇ ਮਨ, ਹਰਿ ਗੋਬਿੰਦ ਦਾ ਨਾਮ ਸਦਾ ਜਪਿਆ ਕਰ। ਜਿਸ ਵੱਡੇ ਭਾਗਾਂ ਵਾਲੇ ਮਨੁੱਖ ਨੂੰ ਗੁਰੂ ਮਿਲ ਪਿਆ, ਉਹ ਸਭ ਤੋਂ ਉੱਚੇ ਆਨੰਦ ਦੇ ਮਾਲਕ ਪ੍ਰਭੂ ਦੇ ਗੁਣ ਗਾਉਂਦਾ ਰਹਿੰਦਾ। ਰਹਾਉ। ਸਾਕਤ ਮੂੜ ਮਾਇਆ ਕੇ ਬੱਧਕ, ਵਿੱਚ ਮਾਇਆ ਫਿਰੈ ਫਿਰੰਦੇ। ਤ੍ਰਿਸ਼ਨਾ ਜਲਤ ਕਿਰਤ ਕੇ ਬਾਧੇ, ਜਿਉ ਤੇਲੀ ਬਲਦ ਪਵੰਦੇ। ਹੇ ਮਨ, ਪਰਮਾਤਮਾ ਨਾਲ ਟੁੱਟੇ ਹੋਏ ਮੂਰਖ ਮਨੁੱਖ ਮਾਇਆ ਦੇ ਮੋਹ ਵਿੱਚ ਬੱਝੇ ਰਹਿੰਦੇ ਨੇ। ਆਪਣੇ ਕੀਤੇ ਕਰਮਾਂ ਦੇ ਸੰਸਕਾਰਾਂ ਦੇ ਬੱਝੇ ਹੋਏ ਉਹ ਮਨੁੱਖ ਤ੍ਰਿਸ਼ਨਾ ਦੀ ਅੱਗ 'ਚ ਨਿਤ ਸੜਦੇ ਰਹਿੰਦੇ ਨੇ। ਗੁਰਮੁਖ ਸੇਵ ਲੱਗੇ ਸੇ ਉਧਰੇ, ਵਡਭਾਗੀ ਸੇਵ ਕਰੰਦੇ। ਜਿਨ ਹਰ ਜਪਿਆ ਤਿਨ ਫਲ ਪਾਇਆ, ਸਭ ਤੂਟੇ ਮਾਇਆ ਫੰਦੇ। ਹੇ ਮਨ, ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦੀ ਸੇਵਾ ਭਗਤੀ 'ਚ ਲੱਗ ਪਏ, ਉਹ ਤ੍ਰਿਸ਼ਨਾ ਦੀ ਅੱਗ 'ਚ ਸੜਨੋਂ ਬਚ ਗਏ। ਤੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ, ਉਹਨਾਂ ਨੇ ਤ੍ਰਿਸ਼ਨਾ ਅੱਗ ਤੋਂ ਬਚਣ ਦਾ ਫਲ ਖੱਟ ਲਿਆ। ਆਪੇ ਠਾਕੁਰ ਆਪੇ ਸੇਵਕ, ਸਭ ਆਪੇ ਆਪ ਗੋਵਿੰਦੇ। ਜਨ ਨਾਨਕ ਆਪੇ ਆਪ ਸਭ ਵਰਤੈ, ਜਿਉ ਰਾਖੈ ਤਿਵੈ ਰਹੰਦੇ। ਹੇ ਮਨ, ਪ੍ਰਭੂ ਆਪ ਹੀ ਸਭ ਜੀਵਾਂ ਦਾ ਮਾਲਕ ਹੈ, ਆਪ ਹੀ ਸੇਵਾ ਭਗਤੀ ਕਰਵਾਉਣ ਵਾਲਾ ਹੈ, ਆਪ ਹੀ ਗੋਬਿੰਦ ਪ੍ਰਭੂ ਆਪ ਹੀ ਸਭ ਥਾਂ ਤੇ ਮੌਜੂਦ ਹੈ। ਦਾਸ ਨਾਨਕ ਹਰ ਥਾਂ ਪ੍ਰਭੂ ਆਪ ਹੀ ਆਪ ਵਸ ਰਿਹਾ। ਜਿਵੇਂ ਚੰਗਾ ਲੱਗਦਾ ਉਵੇਂ ਜੀਵ ਉਹਦੀ ਰਜ਼ਾ 'ਚ ਚੱਲਦੇ ਨੇ। ਆਪੇ ਠਾਕੁਰ ਆਪੇ ਸੇਵਕ, ਸਭ ਆਪੇ ਆਪ ਗੋਬਿੰਦੇ। ਜਨ ਨਾਨਕ ਆਪੇ ਆਪ ਸਭ ਵਰਤੈ, ਜਿਉ ਰਾਖੈ ਤਿਵੈ ਰਹੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।